ਇਸ ਅਨਾਜ ਬਾਰੇ ਤੁਹਾਨੂੰ ਦੱਸਦੇ ਹਾਂ, ਇਹ ਹੈ ਸੁਆਂਕ ਜਾਂ ਸਵਾਂਕ।
ਕਿ ਇਹਨੂੰ ਆਪਾਂ ਆਟੇ ਵਿੱਚ ਰਲਾ ਕੇ ਵੀ ਖਾਧਾ ਜਾਂਦਾ ਸੀ। ਨੰਬਰ ਦੋ, ਇਹਦਾ ਦਲੀਆ ਬਣਾ ਕੇ ਵੀ ਲੋਕ ਖਾਂਦੇ ਸੀ।
ਜੀ।
ਫਿਰ ਤੁਸੀਂ ਆਪਾਂ ਸਿਆਲ ਨੂੰ ਜਦੋਂ ਪਿੰਨੀਆਂ ਰਲਾਉਂਦੇ ਹੁੰਦੇ ਸੀ, ਇਹ ਉਹਦੇ ਵਿੱਚ ਵੀ ਵਰਤ ਲਿਆ ਜਾਂਦਾ ਸੀ।
ਜੀ, ਹੂੰ।
ਇਹਦਾ ਸਰੀਰਕ ਫਾਇਦੇ ਇਦਾਂ ਆ ਜੀ, ਇਹ ਫਾਈਬਰ ਨਾਲ ਭਰਪੂਰ ਆ।
ਹੂੰ।
ਇਹ ਜਿਹੜਾ ਬੰਦੇ ਦਾ ਜਿਹੜਾ ਪਾਚਨ ਸ਼ਕਤੀ ਆ, ਉਹਨੂੰ ਇਹ ਬਹੁਤ ਤੰਦਰੁਸਤ ਮਜ਼ਬੂਤ ਰੱਖਦਾ।
ਹੂੰ।
ਉਹਦੇ ਨਾਲ ਤੁਹਾਨੂੰ ਕਿ ਜਿਹੜੀ ਕਬਜ਼ ਵਗੈਰਾ ਆਮ ਲੋਕਾਂ ਨੂੰ ਸ਼ਿਕਾਇਤ ਹੁੰਦੀ ਆ, ਉਹ ਨਹੀਂ ਹੋਣ ਦਿੰਦਾ।
ਆਪਾਂ ਪੱਠਿਆਂ ਦੇ ਵਜੋਂ ਵੀ ਵਰਤ ਲੈਂਦੇ ਸੀ।
ਇਹ ਅਸਲ 'ਚ ਤਾਂ ਇਹ ਜਿਹੜੀ ਅੱਜ ਦਾ ਹੁਣ ਜਿਹੜੀ ਆਹ ਫਸਲ ਖੜੀ ਆ, ਇਹ ਹੈ ਹੀ ਪਸ਼ੂ ਦਾ ਚਾਰਾ ਪਹਿਲਾਂ। ਜਿਹੜਾ ਉੱਪਰ ਦੁੰਬ ਨਿਕਲਿਆ ਆ, ਇਹ ਮਨੁੱਖ ਮਨੁੱਖਾਂ ਵਾਸਤੇ ਆ।
ਹੂੰ।
ਜਿਹੜੀ ਆ ਥੱਲੇ ਸਾਰੀ ਆ, ਤੁਸੀਂ ਨਾਲੀ ਦੇਖੋ ਇਹਦੀ ਕਿੰਨੀ ਮੋਟੀ ਆ ਬਾਜਰੇ ਵਾਂਗੂ।
ਹੂੰ।
ਇਹ ਇਹਦੇ ਮਿਠਾਸ ਬੜੀ ਆ, ਪਸ਼ੂ ਖਾਂਦਾ ਬਹੁਤ ਚਾਹ ਕੇ ਆ। ਨੰਬਰ ਇੱਕ, ਇਹ ਪਸ਼ੂ ਦਾ ਦੁੱਧ ਵੀ ਵਧਾਉਂਦੀ ਆ। ਨੰਬਰ ਦੋ, ਜਿਹੜਾ ਦੁੱਧ ਆ ਉਹਦੇ ਉਹਦੀ ਗੁਣਵੱਤਾ ਵੀ ਵਧਣੀ ਆ।
ਹੂੰ।
ਨੰਬਰ ਤਿੰਨ ਆ ਕਿ ਜਿਹੜੀ ਆਪਾਂ ਫੀਡ ਪਾਉਨੇ ਪਸ਼ੂਆਂ ਨੂੰ ਦੁੱਧ ਵਧਾਉਣ ਵਾਸਤੇ, ਜਦੋਂ ਤੁਸੀਂ ਇਹ ਆ ਜਿਹੜੀ ਸੁਆਂਕ ਹਰਾ ਪੱਠਾ ਐਨ ਬਿਲਕੁਲ ਹਰਾ ਕਚੂਰ ਪਾਓਗੇ ਆਪਣੇ ਜਾਨਵਰਾਂ ਨੂੰ, ਤੇ ਤੁਹਾਨੂੰ ਫੀਡ ਦੀ ਜਿਹੜੀ ਮਾਤਰਾ ਆ ਉਹ ਅੱਧੀ ਖਿਲਾਉਣੀ ਪੈਣੀ ਆ।
ਹੂੰ।
ਅੱਧੀ ਫੀਡ ਦੀ ਮਾਤਰਾ ਇਸ ਫਸਲ ਵਿੱਚੋਂ ਮਿਲ ਜਾਣੀ ਪਸ਼ੂ ਨੂੰ, ਉਹ ਵੀ ਤੁਹਾਡਾ ਖਰਚਾ ਘਟ ਜਾਣਾ।
ਜੀ ਅਪ੍ਰੈਲ ਦੇ ਵਿੱਚ ਇਹਦੀ ਬਿਜਾਈ ਸ਼ੁਰੂ ਹੋ ਜਾਂਦੀ ਹੈ। ਤੂੜੀ ਬਣਾ ਲਈ ਆ ਜੀ।
ਹਾਂ।
ਇਹਦਾ ਬੀਜ ਆਪਾਂ ਖੇਤ ਵਿੱਚ ਖਿਲਾਰ ਕੇ ਉੱਦੀ ਪਾਣੀ ਲਾ ਦਿਓ ਜੀ, ਤੇ ਦੂਜੇ ਪਾਣੀ ਮੁੜ ਕੇ ਪੱਠੇ ਆਪਣੇ ਚਾਰਨ ਵਾਸਤੇ ਹੋ ਜਾਂਦੇ, ਬਹੁਤ ਜਲਦੀ ਹੋ ਜਾਂਦਾ ਇਹ।